ਮੇਰੀ ਗੱਲ ਸੁਣ, ਕੱਲ ਐਤਵਾਰ ਮੈਂ ਉਹ ਨਿੰਮ ਨਹੀਂ ਲਾਈ ਹਨਾ, ਨਿੰਮਾਂ ਦੇ ਨਿੰਮ ਲਾਈ, ਬੂਟੇ ਲਾਏ ਹਨਾ ਲਿਆ ਕੇ, ਤੇ ਇੱਕ ਉਹ ਲਾਗੇ ਮੈਂ ਬੰਨੇ ਬੰਨੇ ਤੇ ਲਾਤੀ ਆਪਣੇ ਇਹ ਖੱਤੇ ਤੇ। ਉਹ ਜਿਹੜਾ ਫੁੱਲੂ ਗੱਲਾ ਜਿਹਾ ਮੈਨੂੰ ਕਹਿੰਦਾ, ਇਹ ਕਹਿੰਦਾ ਯਾਰ ਫਸਲ ਨਹੀਂ ਹੋਣੀ ਇੱਥੇ, ਇਹ ਜਗ੍ਹਾ ਰੁਕ ਜਾਣੀ ਆ। ਮੈਂ ਕਿਹਾ ਜਿੰਨੇ ਕੁ ਦੀ ਫਸਲ ਹੋਣੀ ਆ ਹਨਾ, ਓਨੇ ਕੁ ਜਦੋਂ ਨਿੰਮਾਂ ਪਲ ਗਈਆਂ, ਵੱਡੀਆਂ ਹੋ ਗਈਆਂ, ਓਨੇ ਕੁ ਤਾਂ ਮੈਂ ਕਿਹਾ ਮੈਂ ਘੋਟਣੇ ਬਣਾ ਬਣਾ ਕੇ ਵੇਚ ਦੇਣੇ ਆ। ਮੈਂ ਕਿਹਾ ਓਨੇ ਕੁ ਦੀਆਂ ਮੈਂ ਦਾਤਣਾਂ ਹੀ ਬਣਾ ਬਣਾ ਕੇ ਵੇਚ ਦੇਣੀਆਂ ਵਾ।
ਜੇ ਬਹੁਤੀ ਗੱਲ ਜੱਟ ਦੇ ਮਾਮਾ ਮਾਸੜ ਹੁੰਦਾ।
ਆਹੋ।
ਉਹਨੂੰ ਮੈਂ ਖੂਹ ਤੇ ਲਿਆਇਆ ਕਰੂੰਗਾ।
ਮੈਂ ਕਿਹਾ ਉਹਨੇ ਜਿੰਨੀ ਕੁ ਜਗ੍ਹਾ ਇਹਨਾਂ ਨੇ ਘੇਰਨੀ, ਕਿਤੇ ਬਹੁਤ ਫਸਲ ਹੋ ਜਾਣੀ, ਓਨੇ ਕੁ ਦੀਆਂ ਮੈਂ ਕਿਹਾ ਮੈਂ ਦਾਤਣਾ ਵੇਚ ਦਿਆ ਕਰਨੀਆਂ, ਘੋਟਣੇ ਵੇਚ ਦਿਆ ਕਰਨੇ। ਸਹੀ ਕਿ ਨਹੀਂ? ਐਵੇਂ ਲੋਕੀ ਸਮਝਦੇ ਨਹੀਂ, ਲੋਕੀ ਐਵੇਂ ਫੁੱਦੂ ਆ।
ਬਾਬੇ ਲੋਕੀ ਨਾ ਇਹ ਚੀਜ਼ ਨੂੰ
ਸਮਝਦੇ ਨਹੀਂ ਆ। ਹਾਂ, Follow ਨਹੀਂ ਕਰਦੇ।
ਫੋਲੋ ਨਹੀਂ ਕਰਦੇ ਬਾਹਰ ਇਹ ਚੀਜ਼ਾਂ। ਤੂੰ ਕੀਤੀ ਹੈ ਨਾ ਬਾਹਰ ਨਾ, ਤੇਰੇ ਨਾਲ ਦੂਜੇ ਨੇ ਵੀ ਹੱਸ ਤੀਜੇ ਨੇ ਵੀ।
ਦੂਜੇ ਨੇ ਵੀ ਕਰਨੀ, ਹਾਂ।
ਸਾਡੇ ਇੱਥੇ ਇੱਕ ਨੇ ਕੀਤੀ, ਦੂਜੇ ਨੇ ਕਹਿਣਾ, ਉਹ ਤੇਰਾ ਦਿਮਾਗ ਖਰਾਬ।
ਤੇ ਮੈਨੂੰ ਮੈਂ ਦੇਖ ਮੈਂ ਆਹੋ, ਮੈਂ ਪੰਜ ਪੰਜ ਨਿੰਮਾਂ ਲਾਈਆਂ ਹਨਾ ਉੱਥੇ ਨਿੰਮਾਂ, ਮੈਨੂੰ ਸਾਲੀ ਟੈਨਸ਼ਨ ਰਹਿੰਦੀ। ਮੈਂ ਕਿਹਾ ਯਾਰ ਕੋਈ ਸਪਰੇਅ ਨਾ ਕਰ ਜਾਵੇ ਉੱਤੇ, ਰੌਂਡ ਅਪ ਨਾ ਮਾਰ ਜਾਵੇ, ਵੀ ਕੋਈ ਇਦਾਂ ਪੱਟ ਨਾ ਜਾਵੇ।
ਕਿਉਂ?
ਹਾਂ, ਸ਼ੈਤਾਨੀ ਵੀ ਨਾ ਹੋਣ।
ਆਪਣੇ ਕੋਲ ਬੰਦੇ ਬੜੇ ਆ ਰੁੱਖ ਲਾਉਣ ਵਾਲੇ ਯਾਰ, ਤੇ ਨਾ ਆਪਾਂ ਕਰਾ।
ਇਹ ਚੱਕਰ ਆ। ਰੁੱਖ ਤਾਂ ਵਾਧੂ ਲਾਉਣੇ ਆਪਾਂ, ਹੁਣ ਖੱਤਾ ਰੁੱਖਾਂ ਨਾਲ ਹੀ ਭਰ ਦੇਣਾ ਵਾ।
ਫੇਰ ਕੀ ਕਣਕ ਰਹਿੰਦੀ ਹੈ ਵਿੱਚ?
ਕਣਕ ਰਹਿਣ ਦੇ ਉਹਨੇ, ਤੈਨੂੰ ਉਹੀ ਗੱਲ ਦੱਸਣ ਡਿਆ ਵਾਂ, ਜਿੰਨੇ ਕੁ ਦੀ ਕਣਕ ਹੋਣੀ ਓਨੇ ਕੁ ਦੀਆਂ ਮੈਂ ਨਿੰਮ ਉਹ ਦਾਤਣਾ ਵੇਚ ਦੇਣੀਆਂ ਬਣਾ ਬਣਾ ਕੇ।
ਆਹ ਘੋਟਣੇ ਬੰਨੇ ਬਾਬੇ।
ਓਨੇ ਕੁ ਦੇ ਓਨੇ ਕੁ ਦੇ ਘੋਟਣੇ ਵੇਚ ਦਿਆ ਕਰਨੇ। ਜੇ 70 ਰੁਪਏ ਦਾ ਵੀ ਘੋਟਣਾ ਹੋਇਆ ਇੱਕ ਦਿਨ ਦੇ, ਭੈਣ ਚੋ 60 ਘੋਟਣੇ, 70 ਘੋਟਣੇ ਵੀ ਵੇਚ ਕੇ ਵਿਕੇ, ਸੱਤੂ ਸੱਤ 49,000 ਰੁਪਈਆ ਆ ਜਾਣਾ।
70 ਨਹੀਂ, 71।
49। 4900।
ਇੱਕ ਕਈ ਵੇਲੇ ਹੋਰੇ ਫਿਰ ਤੇਰੇ ਵੀ ਫਿਰ ਜਾਣਾ।
ਜਨਾਨੀਆਂ ਨੇ ਬਹੁਤ ਘੋਟਣੇ ਲਿਜਾਣੇ, ਜਦੋਂ ਤੇਰੀ ਘਰ ਵਾਲੀ ਨੇ ਲੈ ਜਾਣੇ ਤਿੰਨ ਚਾਰ, ਜਦੋਂ ਤੇਰੇ ਫੇਰਨੇ ਉਹਨੇ ਘਸ ਜਾਣੇ ਉਹ।
ਮੇਰੇ ਘਰੇ ਵੱਲ ਨੂੰ ਨਾ ਆਈ ਫੇਰੀ ਲਾ ਕੇ।
ਨਾ, ਮੈਂ ਆਪ ਹੀ ਘੱਟ।
ਫੇਰੀ ਮੇਰੇ ਘਰੇ ਵੱਲ ਨੂੰ।